ਗੱਲ ਨਹੀਂ ਹੈਗੀ ਇਹ। ਉਹ ਉਹਨੂੰ ਦੱਸਿਆ, ਆ ਗਿਆ, ਆ ਗਿਆ। ਚਾਹ ਨੂੰ ਮੈਂ ਪਹਿਲਾਂ ਕਹਿ ਦਿੱਤਾ, ਦੋ ਗਲਾਸਾਂ 'ਚ ਪਾ ਕੇ ਚਾਹ ਰੱਖ ਲਈ ਪਹਿਲਾਂ ਹੀ। ਉਹ ਉਹਨੇ ਹਾਕ ਮਾਰੀ, ਆ ਗਿਆ। ਮੈਂ ਕਿਹਾ ਆ ਜਾ ਅੰਦਰ, ਆ ਜਾ ਅੰਦਰ। ਬਹਿ ਗਏ। ਉਹ ਖੜ ਗਿਆ। ਮੈਂ ਕਿਹਾ ਤੂੰ ਬਹਿ ਜਾ। ਕਹਿੰਦਾ ਨਹੀਂ ਬਈ। ਮੈਂ ਕਿਹਾ ਚਾਹ ਪਈ ਹੈ ਤੇਰੀ। ਕਹਿੰਦਾ ਚਾਹ ਨੂੰ ਹੱਥ ਜਾ ਲਾਊਂ, ਪਹਿਲਾਂ ਮੇਰੇ ਸਵਾਲ ਦਾ ਜਵਾਬ ਦੇ।
ਅੱਛਾ।
ਉਹ ਮੈਂ ਕਿਹਾ ਬਹਿ ਜਾ, ਜਵਾਬ ਸਹੀ ਆ ਗਿਆ, ਵਧੀਆ, ਤੂੰ ਚਾਹ ਤਾਂ ਪੀ ਲੈ। ਨਹੀਂ, ਕਹਿੰਦਾ ਬਈ ਚਾਹ ਨਹੀਂ ਨਿੱਘਰਦੀ। ਉਹਦੇ ਫੇਰ ਉਦਣ ਵਾਲੀ ਅਵਸਥਾ ਬਣ ਗਈ
ਹੂੰ।
ਵੀ ਜਵਾਬ ਖਰ ਮੈਂ ਮੇਰੇ ਖਿਲਾਫ ਹੋਊ ਕਿ ਮੇਰਾ ਠੀਕ ਹੋਊ।
ਹੂੰ।
ਅਜੇ ਉਹਨੂੰ ਇਹ ਨਹੀਂ ਪਤਾ ਮੇਰੇ ਵਾਲੀ ਗੱਲ ਠੀਕ ਹੈ ਕਿ ਦੂਜੀ ਠੀਕ ਹੈ, ਵੀ ਕੋਈ ਪਤਾ ਨਹੀਂ ਅਜੋ ਉਹਨੂੰ।
ਜਾਂ ਦੂਜੀ ਠੀਕ ਹੈ। ਹਾਂਜੀ।
ਉਹ ਹੁਕਮ ਸੁਣਾਉਣ ਵਾਲੀ ਗੱਲ, ਚਾਹੇ ਬਰੀਓ ਹੋ ਜਾਣਾ, ਪਰ ਕੰਮ ਦਾ ਤਾਂ ਹੈਗਾ ਖੜਾ ਵੀ ਖਬਰ ਹੈ ਮੇਰੇ ਖਿਲਾਫ ਹੋਣ।
ਹਾਂਜੀ। ਬਿਲਕੁਲ। ਪਤਾ ਨਹੀਂ ਕੀ। ਹੂੰ।
ਉਹ ਮੈਂ ਕਿਹਾ ਚੱਲ ਬਹਿ ਜਾ, ਤੂੰ ਬਹਿ ਤਾਂ ਜਾ। ਕਹਿੰਦਾ ਹਾਂ ਬਹਿ ਜਾ। ਵੀ ਬਹਿ ਕੇ ਸ਼ਾਂਤੀ ਨਾਲ ਸੁਣ ਲੈ, ਸ਼ਾਂਤੀ ਨਾਲ ਸੁਣੇ ਤੇ ਗੱਲ ਸਮਝ ਆ ਜਾਂਦੀ। ਤੂੰ ਬੇਚੈਨ ਕਾਹਤੇ ਹੋਇਆ ਹੋਇਆ?
ਹੂੰ। ਹੂੰ।
ਸਮਝਣ ਵਾਲੀ ਗੱਲ ਹੈ, ਸਮਝ ਲੈ। ਕਹਿੰਦਾ ਬਹਿ ਜਾ। ਮੈਂ ਕਿਹਾ ਵੀ ਐਂ ਦੱਸ ਵੀ ਤੂੰ ਹੁਣ ਅਨਪੜ੍ਹ ਆਦਮੀ, ਅਨਪੜ੍ਹ ਨੂੰ ਸਮਝਾਉਣਾ ਹੋਰ ਤਰ੍ਹਾਂ ਹੁੰਦਾ। ਮੈਂ ਕਿਹਾ ਤੁਸੀਂ ਨੈਣਾ ਦੇਵੀ ਜਾਂਦੇ ਰਹੇ ਹੋ ਨਾ, ਹੋਲੇ ਮਹੱਲੇ ਜਾਂਦੇ ਰਹੇ ਹੋ Anandpur Sahib?
ਹੂੰ।
ਕਹਿੰਦਾ ਹਾਂ, ਤੁਰ ਕੇ ਜਾਂਦੇ ਰਹੇ ਹਾਂ। ਮੈਂ ਕਿਹਾ ਸੰਗ ਲਫ਼ਜ਼ ਤਾਂ ਤੂੰ ਜਾਣਦਾ ਨਾ, ਸੰਗ ਚੱਲਿਆ ਵੀ ਚੱਲੀਏ। ਹੁਣ ਪਾਪਾਂ ਕੇ ਸੰਗ ਹੈ ਨਾ ਲਫ਼ਜ਼,
ਹੂੰ।
ਸੰਗ ਲਫ਼ਜ਼ ਦਾ ਹੁਣ ਅਰਥ ਉਹਨੂੰ ਸਮਝਾਉਣਾ ਹੈ। ਸੰਗ ਜਾਂਦਾ ਬਈ ਉਹਦੇ ਸੰਗ, ਆਪਾਂ ਸੰਗ ਨਹੀਂ ਜਾਂਦੇ ਹੁੰਦੇ।
ਹਾਂਜੀ ਹਾਂਜੀ।
ਕਹਿੰਦਾ ਹਾਂ, ਸੰਗ ਦਾ ਹੁੰਦਾ ਨਾਲ ਜਾਣਾ, ਇਕੱਠੇ ਜਾਣਾ, ਸਾਥ ਜਾਣਾ, ਇਹ ਤਾਂ ਸਮਝਦਾ।
ਹੂੰ। ਹੂੰ।
ਕਹਿੰਦਾ ਹਾਂ, ਇਹ ਤਾਂ ਮੈਂ ਸਮਝਦਾ। ਹੁਣ ਇੱਕ ਕੁਸੰਗ ਵੀ ਹੁੰਦਾ, ਆਪਾਂ ਕਹਿੰਦੇ ਭੈੜੀ ਸੰਗਤ।
ਹੂੰ।
ਸੰਗਤ ਦਾ ਲਫ਼ਜ਼ ਇਹ ਹੈ ਕਿ ਅਸੀਂ ਚਲੇ ਗਏ ਉੱਥੇ ਤੱਕ, ਸੰਗ ਕਰ ਲਿਆ ਉਹਨਾਂ ਦਾ, ਚਲੋ ਬਈ ਨਾ ਇਹਨਾਂ ਦਾ ਬੁਰਾ, ਚਾਹੇ ਬੁਰੇ ਆਦਮੀ ਨੇ ਚਾਹੇ ਚੰਗੇ ਨੇ, ਨਾ ਚੰਗਾ ਅਸਰ ਲਿਆ ਨਾ ਬੁਰਾ ਅਸਰ ਲਿਆ, ਨਾ ਆਪਣਾ ਚੰਗਾ ਦਿੱਤਾ ਨਾ ਉਹਨਾਂ ਦਾ ਬੁਰਾ ਲਿਆ, ਨਾ ਉਹਨਾਂ ਦਾ ਚੰਗਾ ਲਿਆ ਆਪਣਾ ਬੁਰਾ ਦਿੱਤਾ।
ਹੂੰ। ਹੂੰ।
ਸੰਗ ਕਰ ਲਿਆ, ਉਹਨੂੰ ਸੰਗ ਕਹਿੰਦੇ।
ਇਹ ਸੰਗ। ਹੂੰ।
ਨਾ ਕੋਈ ਖਟਿਆ ਨਾ ਕੁਝ ਖੋਇਆ, ਇਹ ਸੰਗ ਹੋ ਗਿਆ। ਕੋਈ ਸੰਗ ਹੈ ਭੈੜਾ ਅਸਰ ਅਸੀਂ ਕਿਸੇ ਦਾ ਲੈ ਲਿਆ, ਸਤ ਸੰਗ ਹੈ ਚੰਗਾ ਅਸਰ ਕਿਸੇ ਦਾ ਲੈ ਲਿਆ ਜਾਂ ਚੰਗਾ ਦੇ।
ਹੂੰ।
ਤਿੰਨ ਲਫ਼ਜ਼ ਹੋ ਗਏ ਉੱਥੇ। ਸੰਗ ਵਿਚਾਲੇ ਹੈ, ਕੁਸੰਗ ਭੈੜਾ ਨੈਗੇਟਿਵ ਹੋ ਗਿਆ, ਪੋਜ਼ਿਟਿਵ ਹੋ ਗਿਆ ਸਤ
ਸੰਗ, ਕੁਸੰਗ ਤੇ ਸਤਸੰਗ। ਸਤਸੰਗ।
ਸੰਗ। ਕਾਮਨ ਸੰਗ ਚ ਨਾ ਕੋਈ ਦਿੱਤਾ ਨਾ ਕੁਛ ਲਿਆ, ਨਾ ਖਟਿਆ ਨਾ ਖੋਇਆ। ਸਮਝ ਗਿਆ? 2 3 4 ਵਾਰ ਕਹਿੰਦਾ ਹਾਂ ਇਹ ਬਿਲਕੁਲ ਸਮਝ ਗਿਆ। ਹੁਣ
ਹੂੰ। ਫਿਰ ਸੰਗ ਕੀ ਹੁੰਦਾ?
ਸੰਗ ਕੀ ਹੁੰਦਾ, ਕੁਸੰਗ ਕੀ ਹੁੰਦਾ, ਸਤਸੰਗ ਕੀ। ਸਤ ਸੰਗਤ ਦੇ ਵਿੱਚ ਸਾਨੂੰ ਲਾਭ ਹੁੰਦਾ, Gurbani ਕਹਿੰਦੀ ਹੈ। ਕੁਸੰਗ ਛੱਡਣ ਨੂੰ ਕਹਿੰਦੀ ਹੈ ਬਾਣੀ।
ਹੂੰ।
ਇਹ ਗੱਲਾਂ ਤਾਂ ਹੁਣ ਆਮ ਕਹਿੰਦੇ ਨੇ ਗੁਰਦੁਆਰੇ, ਤਾਂ ਹੀ ਕੁਸੰਗ ਛੱਡਣ ਨੂੰ ਕਹਿੰਦੀ ਹੈ।
ਹਾਂਜੀ ਹਾਂਜੀ।
ਕੁਸੰਗ ਨਾਲ ਸਾਡੇ ਤੇ ਮੈਲ ਭਰਦੀ ਹੈ, ਸਤ ਸੰਗ ਦੇ ਵਿੱਚ ਮੈਲ ਲਹਿੰਦੀ ਹੈ, ਸੰਗ ਦੇ ਵਿੱਚ ਨਾ ਲਹਿੰਦੀ ਹੈ ਨਾ ਭਰਦੀ ਹੈ।
ਹੂੰ। ਹੂੰ।
ਤ੍ਰੇਤੇ ਵਿੱਚ ਸੰਗ ਹੁੰਦਾ ਦੋਹਾਂ ਦਾ,
ਹੂੰ।
ਮਨ ਦਾ ਚਿੱਤ ਦਾ ਮੈਲ ਨਾ ਲਹਿੰਦੀ ਹੈ ਨਾ ਭਰਦੀ ਹੈ। ਦੁਆਪਰ ਵਿੱਚ ਵੀ ਸੰਗ ਹੁੰਦਾ ਦੋਹਾਂ ਦਾ, ਲੈਣ ਲਹਿੰਦੀ ਹੈ ਨਾ ਭਰਦੀ ਹੈ। ਕਲਯੁਗ ਦੇ ਵਿੱਚ ਵੀ ਸੰਗ ਹੈ, ਇੱਥੇ ਲਹਿੰਦੀ ਵੀ ਹੈ ਭਰਦੀ ਵੀ ਹੈ। ਕਿਉਂ ਇੱਥੇ ਅੱਡੋ ਅੱਡ ਚੱਲਦੇ ਨੇ ਦੋਵੇਂ। ਦੁਆਪਰ 'ਚ ਇਕੱਠੇ ਮਿਲ ਕੇ ਚੱਲਦੇ ਨੇ ਦੋਵੇਂ, ਇੱਕ ਥਾਂ ਨੇ ਸੰਗ ਹੈ। ਇੱਥੇ ਕੁਸੰਗ ਕਰਕੇ ਅੱਡ ਅੱਡ ਹੋ ਗਏ, ਮਾਇਆ ਨਾਲ ਇੱਕ ਤਰ੍ਹਾਂ ਹੋ ਗਿਆ ਸੰਗ, ਜੁੜ ਗਿਆ ਮਨ, ਉਹ ਹੈ ਦੂਏ ਪਾਸੇ ਜੁੜਿਆ ਹੋਇਆ। ਕਹਿੰਦਾ ਭਾਈ ਅੱਜ ਨਹੀਂ ਅਕਲ ਜਾਈ, ਫਿਰ ਦੱਸੂਗਾ, ਉਹ ਪਿੱਛੇ ਜੁੜਿਆ ਹੋਇਆ। ਤੇ ਇਸ ਕਰਕੇ ਇੱਥੇ ਸੰਗ ਇਹਨਾਂ ਦਾ ਨਹੀਂ ਰਿਹਾ,
ਕੁਸੰਗ ਹੋ ਗਿਆ।
ਕੁਸੰਗ ਵੀ ਨਹੀਂ ਹੋਇਆ, ਸੰਗ ਨਹੀਂ ਰਿਹਾ।
ਹੂੰ।
ਕਦੇ ਕੁਸੰਗ ਹੋ ਜਾਂਦਾ, ਕਦੇ ਸਤਸੰਗ ਹੋ ਜਾਂਦਾ।
ਸਤਸੰਗ ਹੋ ਜਾਂਦਾ। ਹੂੰ।
ਇੱਥੇ ਦੋਏ ਅਵਸਥਾ ਬਦਲਦੀਆਂ।
ਹੂੰ।
ਕਦੇ ਮਨ ਜ਼ਿਆਦਾ ਦੂਰ ਚਲਿਆ ਜਾਂਦਾ ਹੈ, ਔਗਣਾਂ ਵੱਲ ਚਲਿਆ ਜਾਂਦਾ ਹੈ, ਚਿੱਤ ਪਿੱਛੇ ਖੜ ਜਾਂਦਾ ਹੈ, ਅੰਦਰੋਂ ਕਹਿੰਦਾ ਯਾਰ ਗੱਲ ਤਾਂ ਮਾੜੀ ਹੈ, ਚੋਰੀ ਕਰਨ ਚੱਲਿਆ, ਕਿਤੇ ਬੇਇੱਜ਼ਤੀ ਨਾ ਹੋ ਜਾਏ, ਮਾੜਾ ਕੰਮ ਕਰਨ ਚੱਲਿਆ, ਬੇਇੱਜ਼ਤੀ ਨਾ ਹੋ ਜਾਏ।
ਹੂੰ।
ਉਹ ਪਿੱਛੇ ਖੜਾ, ਉਹ ਅੱਗੇ ਜਾਂਦਾ, ਉਹ ਡਰਦਾ ਹੈ, ਡਰਦਾ ਉਹ ਹੈ ਬਦਨਾਮੀ ਤੋਂ। ਇਹ ਕਾਹਨੂੰ ਡਰਦਾ? ਜੇ ਡਰੇ ਤਾਂ ਜਾਵੇ ਕਿਉਂ, ਇਹ ਕਰੇ ਹੀ ਕਿਉਂ, ਇਹ ਕਾਹਨੂੰ ਡਰਦਾ ਹੈ?
ਫਿਰ ਕਰੇ ਕਿਉਂ?
ਇਹਦਾ ਢੀਠ ਹੈ। ਥੋੜਾ ਜਿਹਾ ਹੁਣ ਰੀਡ ਕਰਨ ਦੀ ਗੱਲ ਹੈ ਮਨ ਨੂੰ ਇੱਥੇ।
ਹਾਂਜੀ ਹਾਂਜੀ।
ਉਹਦਾ ਡਰਦਾ ਹੈ, ਉਹ ਹੈ, ਇਹ ਨਹੀਂ ਨਾ ਉਹਦਾ ਵੀ ਮਨੇ ਹੈ। ਉਹ ਡਰ ਸਚਾਈ ਨੂੰ ਡਰ ਹੈ, ਬੱਟਾ ਨਾ ਲੱਗ ਜਾਏ। ਬੱਟਾ ਸਚਾਈ ਨੂੰ ਲੱਗਣਾ, ਜਿਹਨੂੰ ਪਹਿਲੇ ਬੱਟਾ ਉਹਨੂੰ ਕੀ ਬੱਟਾ ਲੱਗਣਾ, ਬੱਟੇ ਨੂੰ ਬੱਟਾ ਕੀ ਲੱਗਣਾ, ਉਹ ਤਾਂ ਪਹਿਲੇ ਹੀ ਉਹਦਾ ਕੀ ਹੈ।
ਬੱਟੇ ਨੂੰ ਹੱਠਾ ਹੀ। ਜਿਹਦਾ ਪਹਿਲੇ ਮੂੰਹ ਕਾਲਾ ਉਹਦਾ ਕੀ। ਹੂੰ।
ਕਾਲੀ ਗੱਡੀ ਨੂੰ ਤਾਂ ਹੋਰ ਕਾਲਾ ਚਾਹੀਦਾ, ਵਧੀਆ ਚਮਕਦੀ ਹੈ, ਤੂੰ ਕਾਲਾ ਹੀ ਕਰੂ ਦੁਬਾਰਾ ਤੇ ਝਰੀਟਾਂ ਪੈਣਗੀਆਂ। ਮੈਂ ਕਿਹਾ ਵੀ ਗੱਲ ਹੁਣ ਇਹ, ਹੁਣ ਕੱਢ ਗੁਟਕਾ, ਮੈਂ ਕੱਢ ਲਿਆ, ਮੇਰਾ ਰੱਖਿਆ ਹੀ ਪਿਆ ਸੀ। ਹੁਣ ਇੱਥੇ ਭਰੀਏ ਮਤ ਪਾ ਪਾ ਕੈ ਸੰਗ, ਤੇਰੀ ਪੰਕਤੀ ਪੜ੍ਹਨੀ ਹੁਣ ਆਪਾਂ ਜਿਵੇਂ ਤੂੰ ਪੜ੍ਹਦਾ ਸੀ। ਹੁਣ ਸੰਗ ਪਾ ਕੇ ਤਾਂ ਭਾਈ ਮਤ ਭਰ ਨਹੀਂ ਸਕਦੀ।
ਹੂੰ।
ਪਾ ਪਾ ਕੇ ਸੰਗ, ਕੱਲੇ ਸੰਗ ਨਾਲ ਮਤ ਨਹੀਂ, ਕੁਸੰਗ ਜੇ ਲਿਖਿਆ ਹੁੰਦਾ ਫਿਰ ਮਤ ਭਰ ਸਕਦੀ ਹੈ। ਸੰਗ ਨਹੀਂ ਚਾਹੀਦਾ, ਫਿਰ ਕੁਸੰਗ ਚਾਹੀਦਾ।
ਹੂੰ।
ਕਹਿੰਦਾ ਹਾਂ, ਉਹ ਨਹੀਂ ਸਮਝਿਆ ਵਿਚਾਰਾ। ਹੁਣ ਅਨਪੜ੍ਹ ਆਦਮੀ ਨੇ ਕੀ ਸਮਝਣਾ ਹੈ ਐਡੀ ਛੇਤੀ।
ਹੂੰ।
ਤੇ ਸੰਗ ਨਾਲ ਤਾਂ ਮਤ ਨਹੀਂ ਭਰਨੀ ਚਾਹੀਦੀ ਸੀ। ਸੰਗ ਆਪਾਂ ਕੀਤਾ ਨਾ ਕੁਝ ਲਿਆ ਨਾ ਕੁਝ ਦਿੱਤਾ, ਮਤ ਕਿਵੇਂ ਭਰ ਗਈ ਫਿਰ?
ਹੂੰ।
ਹਾਂ, ਕੁਸੰਗ ਲਿਖਿਆ ਹੁੰਦਾ ਫਿਰ ਮਤ ਭਰ ਸਕਦੀ ਸੀ। ਸਤ ਸੰਗ ਵੀ ਨਹੀਂ ਲਿਖਿਆ ਹੈ, ਫਿਰ ਮਤ ਨਿਰਮਲ ਹੁੰਦੀ ਨਾ, ਨਿਰਮਲ ਹੋਈ ਹੈ ਨਾ ਭਰੀ। ਹਾਂ, ਇੱਥੇ ਮਤ ਭਰੀ ਹੈ, ਭਰੀ ਹੈ ਮਤ ਪਾਪਾ।